ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਹੜ੍ਹ ਦੇ ਪਾਣੀ 'ਚ ਰੁੜੀਆਂ ਮੱਝਾਂ ਲੈਣ ਗਏ ਤਾਂ ਹੋ ਗਿਆ ਪਰਚਾ। ਇਹ ਮਾਮਲਾ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਨਜ਼ਦੀਕ ਰਾਵੀ ਦਰਿਆ ਪਾਰ ਪੈਂਦੇ ਪਿੰਡ ਘਣੀਕੇ ਬੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗਰੀਬ ਕਿਸਾਨ ਦੀਆਂ 6 ਮੱਝਾਂ ਰੁੜ ਗਈਆਂ ਸਨ, ਜਿਨ੍ਹਾਂ ਚੋਂ ਤਿੰਨ ਮੱਝਾਂ ਮਰ ਚੁੱਕੀਆਂ ਹਨ। ਤਿੰਨ ਮੱਝਾਂ ਕਿਸੇ ਵਿਅਕਤੀ ਨੇ ਫੜ ਲਈਆਂ ਸੀ। ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਨੇ ਦੱਸਿਆ ਕਿ ਰਾਵੀ ਦਰਿਆ 'ਚ ਆਏ ਹੜ੍ਹ ਦੇ ਪਾਣੀ ਤੋਂ ਬਚਾਅ ਲਈ 2 ਦਿਨ 2 ਰਾਤਾਂ ਟਰੈਕਟਰ ਦੀ ਛਤੜੀ ਉੱਤੇ ਬੈਠ ਕੇ ਕੱਟੇ। ਉੱਥੇ ਹੀ ਪਾਣੀ ਦੇ ਤੇਜ਼ ਵਹਾਅ ਕਾਰਨ ਉਹਨਾਂ ਨੂੰ ਆਪਣੀਆਂ 6 ਮੱਝਾਂ ਦੇ ਰੱਸੇ ਵੱਢਣੇ ਪਏ, ਜਿਨ੍ਹਾਂ ਚੋਂ ਤਿੰਨ ਮਰ ਗਈਆਂ। ਤਿੰਨ ਮੱਝਾਂ ਸਾਡੇ ਪਿੰਡ 'ਚ ਰਹਿੰਦੇ ਇੱਕ ਵਿਅਕਤੀ ਵੱਲੋਂ ਫੜ ਲਈਆਂ। ਇਹ ਵਿਅਕਤੀ ਬਾਹਰਲੇ ਪਿੰਡ ਦਾ ਹੈ। ਹੜ੍ਹ ਦੇ ਪਾਣੀ ਤੋਂ ਬਚਣ ਲਈ ਪਿੰਡ ਦੇ ਲੰਬੜਦਾਰ ਦੇ ਘਰ ਰਹਿ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਉਹ ਲੰਬੜਦਾਰ ਦੀ ਹਾਜ਼ਰੀ 'ਚ ਆਪਣੀਆਂ ਮੱਝਾਂ ਲੈਣ ਉਸ ਵਿਅਕਤੀ ਕੋਲ ਪਹੁੰਚੇ ਤਾਂ ਉਲਟਾ ਉਸ ਨੇ ਆਪਣੇ ਸਾਥੀਆਂ ਸਮੇਤ ਸਾਡੇ ਤੇ ਹਮਲਾ ਕਰ ਦਿੱਤਾ। ਉਹਨਾਂ ਕਿਹਾ ਕਿ ਇਸ ਲਾਲਚਵਸ ਵਿਅਕਤੀ ਵੱਲੋਂ ਸਾਡੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਨਜਾਇਜ਼ ਮਾਮਲਾ ਦਰਜ ਕਰਵਾਇਆ। ਪੀੜਤ ਬਜ਼ੁਰਗ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਹੀ ਹੜ੍ਹ ਦੇ ਪਾਣੀ ਦੀ ਬਹੁਤ ਮਾਰ ਪਈ ਹੈ ਤੇ ਉਹਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਹਨ। ਉੱਥੇ ਮੱਝਾਂ ਮਰਨ ਨਾਲ ਵੀ ਬਹੁਤ ਘਾਟਾ ਪਿਆ ਹੈ, ਕਿਉਂਕਿ ਉਹਨਾਂ ਘਰ ਪਸ਼ੂਆਂ ਦੇ ਦੁੱਧ ਵੇਚ ਕੇ ਹੀ ਚੱਲਦਾ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਤੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਉਹਨਾਂ ਤੇ ਹੋਏ ਨਜਾਇਜ਼ ਪਰਚੇ ਦੀ ਉੱਚ ਪੱਧਰੀ ਜਾਂਚ ਕਰਵਾ ਕੇ ਇਨਸਾਫ ਦਿਵਾਇਆ ਜਾਵੇ। ਇਸ ਨਾਲ ਇਸ ਪਰਿਵਾਰ ਨੇ ਸਮਾਜ ਸੇਵੀ ਜਥੇਬੰਦੀਆਂ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਸਾਡੀ ਸਾਰ ਲਈ ਜਾਵੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਬਹੁਤ ਹੀ ਮੰਦਭਾਗੀਆਂ ਤਸਵੀਰਾਂ ਹਨ। ਤੁਹਾਨੂੰ ਦੱਸ ਦਈਏ ਕਿ ਇੱਕ ਗਰੀਬੀ ਉੱਤੋਂ ਕਿਸਾਨ ਹੜ੍ਹਾਂ ਦੇ ਨਾਲ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਗਿਆ ਕਿ ਉਹਨਾਂ ਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਜ਼ਿਆਦਾ ਬਦ ਤੋਂ ਬੱਤਰ ਹੋ ਗਏ ਨੇ। ਹੜ੍ਹ ਨੇ ਇੰਨੀ ਜ਼ਿਆਦਾ ਮਾਰ ਮਾਰੀ ਕਿ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਤੇ ਕਿਸਾਨ ਦੀਆਂ ਜੜ੍ਹਾਂ ਜਿਹੜੀਆਂ ਨੇ ਹਿੱਲ ਚੁੱਕੀਆਂ ਨੇ। ਉੱਥੇ ਹੀ ਉਹ ਜਦੋਂ ਕਿਸਾਨ ਦੇ ਨਾਲ ਗੱਲਬਾਤ ਕੀਤੀ ਤੇ ਉਸਨੇ ਕਿਹਾ ਕਿ ਤਿੰਨ ਮੱਝਾਂ ਜਿਹੜੀਆਂ ਕਿ ਉਹ ਕਿਸੇ ਨੇ ਫੜ ਲਈਆਂ, ਉਹ ਮੱਝਾਂ ਲੈਣ ਦੇ ਲਈ ਗਏ ਤਾਂ ਪਹਿਲਾਂ ਤੇ ਸਾਡੇ ਉੱਤੇ ਹਮਲਾ ਕਰ ਦਿੱਤਾ ਗਿਆ, ਉਸ ਤੋਂ ਬਾਅਦ ਸਾਡੇ ਤੇ ਹੀ ਝੂਠਾ ਪਰਚਾ ਕਰਵਾ ਦਿੱਤਾ ਗਿਆ, ਜਿਹੜਾ ਕਿ ਨਿੰਦਣਯੋਗ ਆ। ਉਹਨੇ ਕਿਹਾ ਕਿ ਬਹੁਤ ਮਾੜੀ ਗੱਲ ਹੈ ਕਿ ਇੱਕ ਤੇ ਸਾਡਾ ਨੁਕਸਾਨ ਹੋ ਗਿਆ, ਉੱਤੋਂ ਸਾਡੇ ਤੇ ਹੀ ਪਰਚਾ ਕਰਵਾ ਦਿੱਤਾ ਗਿਆ ਤੇ ਸਾਡੀਆਂ ਮੱਝਾਂ ਦੀ ਵੀ ਮੱਲ ਜਿਹੜੀ ਹੈ ਮਾਰ ਲਈ ਗਈ ਹੈ। ਤੇ ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਜਿਹੜਾ ਆ ਘਰ ਦਾ ਹੋਇਆ ਪਿਆ ਆ ਤੇ ਸਾਰਾ ਘਰ ਦਾ ਸਮਾਨ ਜਿਹੜਾ ਆ ਉਹ ਟੁੱਟ ਭੱਜ ਗਿਆ ਹੈ, ਕਮਰਾ ਡਿੱਗ ਪਿਆ ਹੈ। ਦੂਸਰੇ ਪਾਸੇ ਤੁਸੀਂ ਦੇਖਦੇ ਪਏ ਹੋ ਕਿ ਡਿਸ਼ ਟੀਵੀ ਵੀ ਜਿਹੜੀ ਹੈ ਛੱਤ ਤੋਂ ਡਿੱਗ ਕੇ ਤੇ ਟੁੱਟੀ ਹੋਈ ਹੈ, ਜਿਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਾਕੀ ਜਿਹੜਾ ਬਚਿਆ ਉਹ ਵੀ ਡਿੱਗਣ ਦੇ ਅਸਾਰ ਤੇ ਹੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਆ। ਕਿਤਾਬਾਂ ਜਾਂ ਡਾਕੂਮੈਂਟ ਜੇ ਉਹ ਸਾਰਾ ਕੁਝ ਹੀ ਬੱਚਿਆਂ ਦਾ ਜਿਹੜਾ ਆ ਉਹ ਭਿੱਜ ਗਿਆ, ਘਰ ਦੇ ਸਾਰੇ ਕਾਗਜ਼ਾਤ ਵੀ ਭਿੱਜ ਗਏ ਤੇ ਪੂਰੀ ਤਰ੍ਹਾਂ ਜਿਹੜਾ ਆ ਪਰਿਵਾਰ ਇਸ ਟਾਈਮ ਜਿਹੜਾ ਮੰਦਹਾਲੀ ਦੀ ਜ਼ਿੰਦਗੀ ਜਿਹੜਾ ਕੱਟਦਾ ਪਿਆ ਆ ਤੇ ਪਰਿਵਾਰ ਨੇ ਗੁਹਾਰ ਲਗਾਈ ਆ ਕਿ ਉਹਨਾਂ ਦੀ ਮਦਦ ਕਰਨ ਦੇ ਲਈ ਕੋਈ ਨਾ ਕੋਈ ਜੇਕਰ ਪਹੁੰਚ ਸਕਦਾ ਤੇ ਜ਼ਰੂਰ ਪਹੁੰਚੇ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਬਣੇ ਰਹੋ ਇਸੇ ਤਰ੍ਹਾਂ ਤਸਵੀਰਾਂ ਦੇ ਨਾਲ।
ਨਾਮ ਗੁਰਦੇਵ ਸਿੰਘ ਜੀ, ਪਿੰਡ ਮੇਰਾ ਘਣੀਏ ਕੇ ਬੇਟ। ਮੈਂ ਖੇਤ ਦੇ ਵਿੱਚ ਡੇਰਾ, ਮੈਂ ਖੇਤ 'ਚ ਰਹਿੰਦਾ। ਮਾਹੌਲ ਉਦੋਂ ਥੋੜ੍ਹਾ ਥੋੜ੍ਹਾ ਪਾਣੀ ਆਇਆ, ਜਦੋਂ ਆਇਆ ਸ਼ਾਮ ਨੂੰ ਪਾਣੀ, ਮਾਹੌਲ ਬਹੁਤ ਮਾੜਾ ਹੋ ਗਿਆ, ਬਹੁਤ ਜ਼ਬਰਦਸਤ ਪਾਣੀ ਆਇਆ। ਤੇ ਅਸੀਂ ਫਿਰ ਨਾ ਇੱਥੇ ਡੰਗਰ ਬੱਝੇ ਨੇ, ਥੋੜ੍ਹਾ ਥੋੜ੍ਹਾ ਪਾਣੀ ਆ, ਉੱਚੇ ਥਾਂ ਬੰਨ੍ਹਦਾ ਰਿਹਾ, ਖੁਰਲੀ ਤੇ ਬੰਨ੍ਹ, ਉੱਥੇ ਬੰਨ੍ਹ, ਇੱਥੇ ਬੰਨ੍ਹ। ਬਾਅਦ ਚ ਪਾਣੀ ਜ਼ਿਆਦਾ ਰਾਤ ਨੂੰ ਹੋ ਗਿਆ 11-12 ਵਜੇ। ਕੁਛ ਡੰਗਰ ਮੈਂ ਟਰੈਕਟਰ ਨਾਲ ਬੱਧੇ, ਕੁਛ ਮੈਂ ਖੁਰਲੀ ਨਾਲ ਬੱਧੇ, ਖੁਰਲੀ 'ਚ ਡੰਗਰ ਵੜ ਗਏ ਉੱਚੀ 'ਚ। ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ। ਉਹਦੇ ਤੋਂ ਉੱਚੇ ਜਾ ਕੇ ਉਹ ਵੇਖੋ ਦਰਖਤ, ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਤੜੀ ਤੇ। ਉਹਨਾਂ ਦੇ ਫੇਰ ਔਖਿਆਂ ਸੌਖੇ ਇੱਥੇ ਖੁਰਲੀ ਬੱਧੀ ਸੀ ਲੱਕੜ ਦੀ, ਲੰਬੜਦਾਰ ਦੇ ਡੇਰੇ ਖੜੀ ਆ। ਉਹ ਧੂ ਕੇ ਲਾਗੇ ਗਾਈਆਂ ਵੱਢੀਆਂ, ਰੱਸੇ ਵੱਢੇ ਮਹੀਆਂ। ਹਾਂਜੀ, ਉਹ ਵੱਢੇ ਤੇ ਜ਼ੋਰ ਹੋ ਗਿਆ, ਮਰ ਗਈਆਂ ਤਿੰਨ ਮੱਝਾਂ ਮਰ।
ਮਤਲਬ ਜਾਣੀ ਕਿ ਵਾਹ ਪੇਸ ਨਹੀਂ ਗਈ ਤੇ ਫਿਰ ਡੰਗਰਾਂ ਤੋਂ ਹੈਗੇ ਰਸੇ ਵੜਤੇ ਹਨ।
ਆ ਫਿਰ ਵੱਢੇ, ਅਸੀਂ ਆਖਿਆ ਵੀ ਸਾਨੂੰ ਨਾ ਹੁਣ ਰੋਲ ਦਿਓ, ਮਰ ਗਏ ਉਹ ਡੰਗਰ। ਤੇ ਉਹਨਾਂ ਦੇ ਫਿਰ ਰੱਸੇ ਵੱਢਦੇ ਸੂਣ ਵਾਲੀਆਂ ਮੱਝਾਂ, ਉਹ ਤਿੰਨ ਮੱਝਾਂ ਮਰੀਆਂ ਜੀ।
ਕਿੰਨੇ ਸੀ? ਕਿੰਨੇ ਕੁ? ਅੱਛਾ ਜੀ।
ਹਾਂਜੀ, ਤੇ ਤਿੰਨ ਮਰੀਆਂ ਤੇ ਤਿੰਨ ਦੇ ਰੁੜ ਗਈਆਂ, ਇੱਕ ਕਸੋ ਵਾਲਾ ਜਾ ਵੜੀਆਂ, ਕਸੋ ਵਾਲਾ ਜਾ ਵੜੀਆਂ। ਉੱਥੇ ਰਾਸ ਇੱਕ ਕੋਈ ਫੜ ਕੇ ਆਂਦੀ ਚੌਕੀ ਤੋਂ, ਉਹਨੇ ਆ ਦੱਸਿਆ ਵੀ ਪਿੰਡ ਲੈ ਗਿਆ ਜੇ ਜੀਤਾ ਦੋ ਮੱਝਾਂ ਤੁਹਾਡੀਆਂ। ਆਣ ਕੇ ਇਹਦੇ ਘਰ ਆਖਿਆ ਵੀ ਮੱਝਾਂ ਤੇਰੇ ਵੱਲ ਆ, ਰਾਤ ਦਾ ਟਾਈਮ ਆ, ਦਿਨ ਡੁੱਬਾ, ਇੱਥੇ ਪਾਣੀ ਬੜਾ, ਲੰਘ ਨਹੀਂ ਸਕਦੇ, ਤੇ ਆਂਦਾ ਤੇਰੀਆਂ ਤੂੰ ਲੈ ਜੀ। ਮੈਂ ਕਿਹਾ ਚੰਗਾ, ਸਵੇਰੇ ਲੈ ਜਾਂਗੇ। ਦੂਜੇ ਟਾਈਮ ਤੇ ਅਸੀਂ ਗਏ ਦੂਜੇ ਦਿਨ, ਆਂਦਾ ਇਹ ਤੇ DC ਵੀ ਨਹੀਂ ਖੋਲ ਸਕਦਾ। ਤੇ ਮੈਂ ਕਿਹਾ ਦੇ ਦੇ ਯਾਰ, ਮੱਝ ਸੂਣ ਵਾਲੀ ਸੀ, ਪੱਠੇ ਪੁੱਠੇ ਪਾਵਾਂਗੇ, ਇੱਥੇ ਤੇ ਭੁੱਖੀਆਂ ਬੱਝੀਆਂ। ਇਹ ਆਂਦਾ ਵਰਕਾ ਪਾੜ ਦੇ, ਆਹ ਨਹੀਂ ਦੇਣੀਆਂ। ਹਾਂਜੀ, ਉੱਥੇ ਮੀਟ ਸ਼ੀਟ ਖਾਂਦਾ ਸੀ, ਭਈਏ ਭੂਈਏ ਸਾਰੇ ਵੱਲ ਕੀਤੇ ਸੀ। ਮੈਂ ਇਕੱਲਾ ਬੰਦਾ, ਮੈਨੂੰ ਲੰਬੜਦਾਰ ਨੇ ਆਖਿਆ ਵੀ ਇਕੱਲਾ ਨਾ ਲੜੀ, ਮੈਂ ਆਵਾਂਗਾ ਤੇ ਫੈਸਲਾ ਕਰਾਂਗਾ। ਜਾ ਕੇ ਇਹਨਾਂ ਆਖਿਆ ਵੀ ਉਹਨੇ ਕਿਹੜੀਆਂ ਮੱਝਾਂ, ਇਹਦੇ ਨਾਲ ਧੱਕੇ ਲਾਲਚੀ ਹੋ ਗਏ ਜੀ, ਧੱਕੇ ਧੱਕੀ ਹੋ ਗਏ।
ਲਾਲਚੀ ਹੋ ਗਏ।
ਸਾਨੂੰ ਗਲਥੇ ਮਾਰੇ, ਜਨਾਨੀ ਨੇ ਦੋ ਡੰਡੇ ਮੇਰੇ ਵਾਸਤੇ ਆਣ ਕੇ। ਚਲੋ ਮੈਂ ਪਿੱਛੇ ਵੇਖਿਆ, ਡੰਡੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ, ਮੂੰਹ ਪਰਨੇ ਆਪ ਆਪੇ ਮੱਥਾ ਪੜ ਗਿਆ ਵਾ। ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ, ਉਹ ਮੁੰਡੇ ਪ੍ਰਭਜੋਤ ਨੂੰ ਮਾਰਨ ਲੱਗਾ। ਅਸੀਂ ਉਹਨੇ ਫੜ ਲਿਆ, ਫੜ ਲਿਆ ਤੇ ਢਾਹ ਕੇ ਤੇ ਖੋਹ ਲਿਆ। ਕੋਈ ਅਸੀਂ ਦਾਤਰ ਨਹੀਂ ਮਾਰਿਆ, ਕੁਛ ਨਹੀਂ ਕੀਤਾ, ਕਿਸੇ ਨੂੰ ਸੱਟ ਨਹੀਂ ਲਾਈ। ਇੱਥੇ ਤੇ ਆਪੇ ਚੀਚੀ ਵੱਢੀ ਫਿਰਦਾ ਤੇ ਉਹ ਸਾਡੇ ਕੋਈ ਸੱਟ ਨਹੀਂ ਸੀ ਲੱਗੀ ਨਹੀਂ ਤੇ ਬਾਂਹ ਅੱਗੇ ਇਹਦੀ ਵੱਢੀ ਆ, ਟੋਕੇ 'ਚ ਆ ਕੇ ਦਲੀ ਆ। ਇਹ ਹੱਥ ਨਾਲ ਬੰਨ੍ਹ ਕੇ ਦਾਤਰੀ ਤੇ ਪੱਠੇ ਵੱਢਦਾ ਤੇ ਆਪ ਜਾ ਕੇ ਇਹਨੇ ਇਹ ਕੰਮ ਕੀਤਾ, ਅਸਾਂ ਨਹੀਂ ਕੁਛ ਵੀ ਕੀਤਾ।
ਕੀ ਕੰਮ ਕੀਤਾ ਜੀ?
ਇਹ ਜੀ ਇਹਨੇ ਹੱਥ ਵੱਢਿਆ ਉੱਥੇ ਜਾ ਕੇ, ਚੀਚੀ ਵੱਢੀ।
ਚੀਚੀ ਵੱਢ ਕੇ ਤੇ ਉਹ ਛੱਬੀਆਂ ਬਣਾਈਆਂ ਸਾਡੇ ਤੇ, ਨਜਾਇਜ਼ ਪਰਚਾ ਬਣਾਇਆ।
ਉਹਨਾਂ ਨਜਾਇਜ਼ ਪਰਚਾ ਬਣਾ ਦਿੱਤਾ।
ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਸਾਡਾ ਫੈਸਲਾ ਕੀਤਾ ਜੇ, ਇਨਕੁਆਰੀ ਕੀਤੀ ਜੇ ਇਹਦੀ।
ਕਿੰਨੇ ਜਣੇ ਮੌਜੂਦ ਸੀ ਘਰ 'ਚ ਜਦੋਂ ਮੁੜ ਗਏ?
ਮੈਂ ਤੇ ਮੇਰੀ ਫੈਮਿਲੀ ਸੀ, ਉਹ ਬੈਠੀ ਆ, ਅਸੀਂ ਛਤੜੀ ਤੇ ਰਹੇ ਹਾਂ ਜੀ। ਹਾਂ, ਉਹ ਵੇਖੋ, 2 ਦਿਨ 2 ਰਾਤਾਂ।
ਕਿੰਨੇ ਦਿਨ ਰਹੇ?
ਹਾਂਜੀ, 2 ਰਾਤਾਂ ਰਹੇ ਆ। ਤੀਜੇ ਚੌਥੇ ਦਿਨ ਅਸੀਂ ਉਤਰੇ ਆ ਜਦੋਂ ਪਾਣੀ ਇੱਥੇ ਇੱਥੇ ਆਇਆ।
ਮੈਂ ਜਾਣੀ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣ ਨਹੀਂ ਆਇਆ?
ਕੋਈ ਅਧਿਕਾਰੀ ਦੇ ਇੱਧਰ ਨੂੰ ਕੋਈ ਮੂੰਹ ਨਹੀਂ ਜੀ ਕਰ ਸਕਦਾ। 11-11 ਫੁੱਟ ਪਾਣੀ ਇੱਥੇ, 12-12 15 ਫੁੱਟ ਉਹ ਜੰਗਲਾਤ 'ਚ ਪਾਣੀ ਆ, ਥੜਾ ਉੱਚਾ ਜ਼ਮੀਨ ਨੂੰ ਇੱਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ। ਹਾਂਜੀ, ਇੱਥੇ ਕਿਸੇ ਦੀ ਜ਼ਰੂਰਤ ਨਹੀਂ ਆਉਂਦੀ ਤੇ ਨਾ ਕੋਈ ਆਈ ਸਕਿਆ। ਅਸੀਂ ਨਹੀਂ ਕੀਤਾ ਜੀ। ਇਹ ਲੰਬੜਦਾਰ ਗਿਆ ਤੇ ਆਂਦਾ ਵੀ ਲੈ ਲਓ, ਖੋਲ ਲਓ, ਤੇ ਉਹ ਭੱਜ ਗਏ ਫੌਜ ਵੱਲ। ਫੌਜ ਨੂੰ ਲਾਏ ਸਾਡੇ ਉੱਤੇ। ਅਸੀਂ ਮਾਤਾ ਨੂੰ ਸੱਟ ਲਾਇਆ, ਅਸੀਂ ਕਿਹਾ ਅਸੀਂ ਨਹੀਂ ਲਾਈ, ਅਸੀਂ ਆਪਣੀਆਂ ਮੱਝਾਂ ਲੈ ਕੇ ਆ ਗਏ, ਅਸੀਂ ਕਿਸੇ ਪਾਸੇ ਗਏ ਨਹੀਂ ਗੇ। ਹਾਂਜੀ, ਇਹ ਭੱਜ ਕੇ ਚਲੇ ਗਏ। ਸਾਨੂੰ ਤੇ ਧਿਆਨ ਨਹੀਂ, ਅਸੀਂ ਕੀ ਕਰਨ ਜਾਣਾ, ਸਾਡੇ ਡੰਗਰ ਆ ਗਏ, ਸਾਨੂੰ ਅਸੀਂ ਥਾਣੇ ਨਹੀਂ ਜਾਣਾ ਪਿਆ ਸਾਨੂੰ। ਇਹ ਚਲੇ ਗਏ ਨੇ, ਇਹਨਾਂ ਬਣਾਈਆਂ ਛੱਬੀਆਂ ਸਾਡੇ ਤੇ ਜਾ ਕੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰ ਰਹੇ ਹਾਂ, ਇਨਸਾਫ ਹੋਣਾ ਚਾਹੀਦਾ। ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ। SSP ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਉੱਚ ਅਧਿਕਾਰੀਆਂ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ।
ਤੁਹਾਡਾ ਨੁਕਸਾਨ ਵੀ ਬਹੁਤ ਹੋਇਆ ਆ। ਕੋਈ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ?
ਨੁਕਸਾਨ ਸਾਡਾ
ਜਥੇਬੰਦੀਆਂ ਬਹੁਤ ਆਈਆਂ ਨੇ ਜੀ।
ਉਹ ਜਥੇਬੰਦੀਆਂ ਜੀ ਪਿੰਡ 'ਚ ਚਲੀਆਂ ਨੇ, ਡੇਰਿਆਂ ਤੇ ਨਹੀਂ ਅਜੇ ਆ ਸਕੀਆਂ। ਪਾਣੀ ਕਾਰਨ ਹੁਣ ਉਹ ਆਉਂਦੀਆਂ ਨੇ, ਅਜੇ ਤੱਕ ਨਹੀਂ ਵਿਚਾਰਿਆਂ ਕੋਲ ਪੁੱਜਿਆ ਗਿਆ।
ਕੋਈ ਲੋੜ ਮੰਗ ਹੈ ਜੀ ਇਸ ਵੇਲੇ ਦੀ ਕੋਈ?
ਲੋੜ ਮੰਗ ਇਹ ਤੇ ਗੌਰਮੈਂਟ ਨੂੰ ਵੇਖ ਲਓ, ਖਰਾਬਾ ਹੋਇਆ ਫਸਲਾਂ ਦਾ, ਕੋਠਿਆਂ ਦਾ, ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਘਰ 'ਚ ਕੋਈ।
ਪਸ਼ੂ ਵੀ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ, ਲੱਖਾਂ।
ਹਾਂਜੀ ਹਾਂਜੀ, ਲੱਖ ਲੱਖ ਡੇਢ ਡੇਢ ਲੱਖ ਦੇ ਡੰਗਰ ਜੀ। ਹਾਂਜੀ, ਉਹ ਮੱਝ ਇੱਕ ਬੱਜੀ ਆ ਉਹਨਾਂ ਦੇ ਨਾਲ ਦੀ, ਇਹ ਇਹਨਾਂ ਨੂੰ ਛੋਟੀ ਆ। ਹਾਂਜੀ, ਤੇ ਮਹਿੰਗੇ ਮੁੱਲ ਦੇ ਡੰਗਰ, ਇਹ ਨਸਲ ਦੇ ਡੰਗਰ ਤੇ ਸੂਣ ਵਾਲੀਆਂ ਇੱਕ ਮਹੀਨੇ ਨੂੰ ਡੇਢ ਨੂੰ ਇੱਥੇ ਤੱਕ ਸੂਣ ਵਾਲੇ ਡੰਗਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਬਿੱਟੂ, ਪਿੰਡ ਘਣੀ ਕੀ ਬੇਟ ਲੰਬੜਦਾਰ। ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰੇ ਨਾਲ ਡਰਾਈਵਰੀ ਕਰਦਾ। ਇਹਨੂੰ ਅਸੀਂ ਛੋਟੇ ਨਾਂ 'ਚ ਕਾਲੂ ਹੀ ਕਹਿੰਦੇ ਆ, ਨਾਂ ਇਹਦਾ ਗੁਰਦੇਵ ਸਿੰਘ ਆ। ਤੇ ਉਹਨੇ ਮੈਨੂੰ ਦੱਸਿਆ ਵੀ ਸੁਭਾਅ ਸਾਡੀਆਂ ਮੱਝਾਂ ਇਸ ਤਰ੍ਹਾਂ ਰੁੜ ਗਈਆਂ ਨੇ ਤੇ ਇਸ ਤਰ੍ਹਾਂ ਗੱਲਾਂ ਬਾਤਾਂ ਸਾਨੂੰ ਪਤਾ ਲੱਗ ਗਿਆ। ਚਲੋ ਉੱਥੇ ਪਾਰ ਪਾਣੀ ਪੂਣੀ ਲੱਥਦੇ ਰਹੇ, ਜਿਸ ਤਰ੍ਹਾਂ ਜੋ ਵੀ ਗੱਲਾਂ ਹੋਈਆਂ। ਤੇ ਪਿੰਡ ਇਹ ਗਿਆ ਪਹਿਲੋਂ, ਜਦੋਂ ਮੱਝਾਂ ਨੇ ਲੈ ਕੇ ਆਂਦੀਆਂ ਤੇ ਇਹਨੇ ਇੱਕ ਮੱਝ ਆਪਣੀ ਪਹਿਲੋਂ ਕੱਸੋਂ ਨੂੰ ਲੈ ਕੇ ਆਂਦੀ। ਉਹਨੇ ਆਖਿਆ ਵੀ ਮੱਝਾਂ ਜੀਤੇ ਨੇ ਵੀ ਖੜੀਆਂ ਨੇ। ਕਹਿੰਦੇ ਕੋਈ ਨਹੀਂ, ਜੀਤਾ ਘਰ ਦਾ ਬੰਦਾ, ਵੇਖ ਲਾਂਗੇ। ਤੇ ਇਹ ਜਦੋਂ ਜੀਤੇ ਕੋਲ ਗਏ ਤੇ ਉਹਨੇ ਕਿਹਾ ਵੀ ਲੈ ਜਾਓ ਭਾ ਮੱਝਾਂ ਤੁਹਾਡੀਆਂ, ਤੁਸੀਂ ਲੈ ਜਾਓ।
ਤੇ 2 ਦਿਨ ਛੱਡ ਕੇ ਫੇਰ ਗਏ ਤੇ ਕਹਿੰਦੇ ਨਹੀਂ, ਕੋਈ ਮੱਝਾਂ ਮੁੱਝਾਂ ਤੁਹਾਡੀਆਂ ਨਹੀਂ ਗੀਆਂ, ਇਹ ਫਿਰ ਉਹਦੀਆਂ ਮੱਝਾਂ ਨੇ, ਇਹਦੀਆਂ ਮੱਝਾਂ ਨੇ, ਇਹ ਤੇ ਰੁੜ ਕੇ ਪਿੱਛੋਂ ਆਈਆਂ, ਜੇ ਰੁੜ ਕੇ ਆਈਆਂ, ਜਿਹੜਾ ਫੜ ਲਏ ਫੜ ਲਏ। ਫਿਰ ਇਹਨੇ ਚਲੋ ਮੈਨੂੰ ਫੋਨ ਫਾਨ ਕੀਤਾ, ਮੈਨੂੰ ਸੁਣਾ ਕਰ ਲਿਆ ਤੇ ਮੈਂ ਪਰੋਂ ਆਇਆ। ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬਹਿ ਜਾਓ, ਮੰਜੀਆਂ ਤੇ ਬੈਠੇ ਆ ਅਸੀਂ ਤੇ ਦੋ ਮੈਂ ਆ, ਮੇਰੇ ਨਾਲ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਇਹਦਾ ਬੇਟਾ ਆ, ਤਿੰਨ ਚਾਰ ਜਣੇ ਅਸੀਂ ਤੇ ਅਸੀਂ ਮੰਜੀਆਂ ਤੇ ਬਹਿ ਗਏ ਆ। ਤੇ ਮੈਂ ਕਿਹਾ ਵੀ ਕਰੋ ਜਿਹੜੀ ਗੱਲ ਕਰਨੀ ਜੇ। ਉਹ ਵੀ ਬਹਿ ਗਏ ਨੇ। ਮੈਂ ਕਿਹਾ ਵੀ ਉਹ ਡੰਗਰਾਂ ਦੀ ਗੱਲ ਆ ਵੀ ਡੰਗਰ ਰੁੜ ਕੇ ਆਏ ਉਹਨਾਂ ਦੀ ਗੱਲ। ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆ ਸਾਗਰ, ਉਹ ਕਹਿੰਦਾ ਵੀ ਕਿਹੜੇ ਡੰਗਰ, ਇੱਕੋ ਦਮ ਉੱਠ ਕੇ ਕਹਿੰਦਾ। ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ, ਹੋਰ ਕਿਹੜੇ ਡੰਗਰ ਨੇ? ਉਹ ਕਹਿੰਦੇ ਇਹ ਤੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ, ਇਹ ਤੇ ਉਹ ਅਜੀ ਆ ਫਲਾਣ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਦੇ ਆ ਜੀ। ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਅਕਾਊਂਟ ਚੈੱਕ ਕੀਤੇ ਜਾਣ, ਉਹਦਾ ਸਾਰਾ ਕੁਝ ਚੈੱਕ ਕੀਤੇ ਜਾਣ, ਉਹਦੇ ਅਕਾਊਂਟ 'ਚ ਇੰਨਾ ਪੈਸਾ ਆਉਂਦਾ ਕਿੱਥੋਂ ਆ। ਬਸ ਮੈਨੂੰ ਇੰਨਾ ਕਿ ਮੈਂ ਬਾਹਲੀਆਂ ਗੱਲਾਂ ਕਰਨੀਆਂ ਨਹੀਂ ਗੀਆਂ।
ਵੀ ਤੁਸੀਂ ਪਿੰਡ ਦੇ ਇੱਕ ਮੋਹਤਬਰ ਆਦਮੀ, ਤੁਹਾਡੇ ਅੱਖੇ ਨਹੀਂ ਲੱਗਾ?
ਮੈਂ ਪਿੰਡ ਦਾ ਲੰਬੜਦਾਰ ਨਹੀਂ, ਅੱਖ ਕੀ ਲੱਗੇ, ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ। ਜੇ ਮੈਂ ਛਡਾਉਂਦਾ ਰਿਹਾ ਡੰਡੇ ਮਾਰਦੇ ਤਾਂ ਉਹਨੇ ਮੈਨੂੰ ਸਗੋਂ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ, ਜੋ ਕਰਨਾ ਕਰਨਾ।
ਹੁਣ ਜਿਹੜਾ ਕੋਈ ਪਰਚਾ ਆਇਆ, ਕੀ ਮੰਗ ਕਰਦੇ ਤੁਸੀਂ?
ਪਰਚੇ ਉਹਨਾਂ ਛੱਬੀਆਂ ਕਰਾਈਆਂ ਜੀ, ਛੱਬੀਆਂ ਝੂਠੀਆਂ ਨੇ। ਤੇ ਮੈਂ ਸਰਕਾਰ ਨੂੰ ਮੰਗ ਕਰਦਾ, ਐਸਐਸਪੀ ਸਾਹਿਬ ਨੂੰ ਮੰਗ ਕਰਦਾ ਵੀ ਇਹਦੀ ਇਨਕੁਆਇਰੀ ਜਾਂਚ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ। ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਵੀ ਇਨਕੁਆਇਰੀ ਹੋਵੇ,
ਇਨਸਾਫ ਹੋ ਜਾਏ ਸਾਨੂੰ।
ਇਨਸਾਫ ਹੋਵੇ, ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾਲ। ਇਹਦਾ ਰਿਹਾ ਤਾਂ ਅੱਗੇ ਕੱਖ ਨੀ ਗਾ, ਪੰਜ ਚਾਰ ਮੱਝਾਂ ਰੁੜ ਗਈਆਂ ਨੇ, ਫਸਲ ਮਾਰੀ ਗਈ ਆ
ਠੀਕ ਠੀਕ।
ਤੇ ਕੋਠੇ ਢਹਿ ਗਏ, ਕੱਖ ਰਿਹਾ ਨੀ ਗਾ। ਚਲੋ ਤੇ ਸਾਰਿਆਂ ਨਾਲ ਚਲੋ ਫੇਰ ਵੀ ਜਿਹਦੇ ਪੰਜ ਸੱਤ ਡੰਗਰ ਰਲੇ, ਪੰਜ ਛੇ ਡੰਗਰ ਰਲੇ, ਉਹਨਾਂ ਕੱਟੀ ਕੁੱਟੀਆਂ ਮਰ ਗਈਆਂ, ਸਾਰੀਆਂ ਮਰ ਗਈਆਂ, ਇਹਦੇ ਭਰਾ ਦੀਆਂ ਮਰ ਗਈਆਂ, ਇਹਦੀਆਂ ਮਰ ਗਈਆਂ।
ਹਾਂਜੀ, ਪਾਣੀ ਵਾਹਵਾ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਬੜਾ ਨੁਕਸਾਨ ਹੋਇਆ ਡੰਗਰਾਂ ਡੁੰਗਰਾਂ ਦਾ।
ਕੀ ਡੰਗਰਾਂ ਦਾ ਨੁਕਸਾਨ ਹੋਇਆ?
ਡੰਗਰ ਰੁੜ ਗਏ ਤੇ ਇੱਕ ਮਰ ਮੁਰ ਗਏ ਸਾਰੇ। ਇੱਕ ਗਾਈ ਸੀ ਤੇ ਇੱਕ ਮੱਝ ਸੀ ਤੇ ਇੱਕ ਗਾਈ ਸੂਣ ਵਾਲੀ ਸੀ, ਮੱਝ ਵੀ ਸੂਣ ਵਾਲੀ ਸੀ, ਦੋਵੇਂ ਰੁੜ ਗਏ।
ਤੇ ਪੁੱਤ ਤੂੰ ਫਿਰ ਤੂੰ ਆਪਣੀ ਜਾਨ ਕਿੱਦਾਂ ਬਚਾਈ ਆ?
ਅਸੀਂ ਉਹ ਪਾਣੀ ਹਜੇ ਚੜ੍ਹਨ ਡਿਆ ਸੀ ਤੇ ਅਸੀਂ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ। ਮੰਗ ਇਹੋ ਵੀ ਇੱਕ ਮੇਰੀ ਗਾਈ ਜਿਹੜੀ ਰੁੜ ਗਈ ਆ ਤੇ ਇੱਕ ਮੱਝ ਮੇਰੀ ਸੂਣ ਵਾਲੇ, ਦੋਵੇਂ ਡੰਗਰ, ਤੇ ਇਸ ਕਰਕੇ ਅਸੀਂ ਉਹ ਫਿਰ ਅਸੀਂ ਲੈ ਸਕੀਏ ਤੇ ਇਸ ਕਰਕੇ।
ਮੇਰਾ ਨਾਂ ਰਵਿੰਦਰ ਕੌਰ।
ਕਿਹੜਾ ਪਿੰਡ ਹੈ?
ਘਣੀਏ ਕੇ ਬੇਟ।
ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ, ਉਦੋਂ ਕਿਵੇਂ ਦਾ ਮਾਹੌਲ ਸੀ, ਕਿਵੇਂ ਤੁਸੀਂ ਬਚੇ?
ਬਹੁਤ ਬਹੁਤ ਡਰਾਵਣਾ ਮਾਹੌਲ ਸੀ, ਪਾਣੀ ਦੇ ਵਿੱਚ ਛੱਲਾਂ ਪੈਂਦੀਆਂ ਸੀ।
ਪਾਣੀ ਪਾਣੀ ਚਾਰ ਚੁਫੇਰੇ ਸੀ, ਜਦੋਂ ਵੇਖੀਦਾ ਸੀ ਤੇ ਉਦੋਂ ਅੱਖਾਂ ਨਿਗਾਹ ਪਾੜਦੀ ਸੀ, ਇੰਨਾ ਪਾਣੀ ਸੀ। ਸਿਰ ਚਕਰਾ ਜਾਂਦਾ ਸੀ, ਫਿਰ ਅੱਖਾਂ ਬੰਦ ਕਰ ਲਈਦੀਆਂ ਸੀ।
ਕਿੰਨਾ ਕੁ ਘਰ ਚ ਪਾਣੀ, ਘਰ ਡੁੱਬ ਗਿਆ?
ਘਰ ਪਾਣੀ ਆ, ਉਹ ਬੂਹੇ ਤੀਕਰ ਪਾਣੀ ਸੀ ਜੇ ਉੱਥੋਂ ਤੱਕ।
ਹੂੰ।
ਅੰਦਰ ਪਾਣੀ ਪੂਰਾ ਫੁੱਲ ਭਰਿਆ ਸੀ, ਫਰਿੱਜ ਤਰਦੀ, ਪੱਖੇ ਤਰਦੇ ਸੀ, ਬੈੱਡ ਤਰਦੇ ਸੀ, ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ।
ਇੱਧਰ
ਉਹ ਸਾਰੇ ਸਾਡੇ ਟੁੱਟ ਗਏ, ਸਮਾਨ ਸਾਡਾ ਸਾਰਾ ਗਲ ਗਿਆ।
ਕਿਵੇਂ ਬਚਾਅ ਕੀਤਾ ਤੁਸੀਂ?
ਬਚਾਅ ਕੀਤਾ ਅਸੀਂ ਟਰੈਕਟਰ ਦੇ ਉੱਤੇ ਚੜ੍ਹ ਕੇ, ਟਰੈਕਟਰ ਦੀ ਛੱਤੜੀ ਦੇ ਉੱਤੇ ਰਹੇ 2 ਰਾਤਾਂ 2 ਦਿਨ।
ਭੁੱਖੇ ਪਾਣੀ?
ਭੁੱਖੇ ਭਾਣੇ, ਨਾ ਕੋਈ ਪਾਣੀ, ਨਾ ਕੋਈ ਖਾਣਾ, ਨਾ ਕੁਛ, ਕੋਈ ਚੀਜ਼ ਦਾ। ਸਾਡੇ ਡੰਗਰ ਆਪਣੇ ਮਰ ਗਏ ਰੁੜ ਕੇ। ਮੱਝਾਂ ਹੀ ਸੂਣ ਵਾਲੀਆਂ ਅਸੀਂ, ਖਲ ਚਾਰਦੇ ਰਹੇ, ਤੇਲ ਚਾਰਦੇ ਰਹੇ, ਅਸੀਂ ਵੀ ਸੇਵਾ ਕਰਦੇ ਹਾਂ ਵੀ ਦੁੱਧ ਵੇਚਾਂਗੇ, ਲੋੜ ਕਰਾਂਗੇ ਆਪਣੇ ਘਰ ਦੀ।
ਹੂੰ।
ਜੱਟਾਂ ਦੇ ਤਾਂ ਰੋਜ਼ਗਾਰ ਹੀ ਇਹੋ ਆ, ਸਾਡੀ ਤਾਂ ਉਹ ਵੀ ਆਸ ਮੁੱਕ ਗਈ। ਤੇ ਸਾਡਾ ਨੁਕਸਾਨ ਸਾਰਾ ਘਰ ਦਾ, ਕੋਈ ਚੀਜ਼ ਨਹੀਂ ਬਚੀ ਹੈਗੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਸਾਨੂੰ?
ਆ ਜਿਹੜੀ ਇੱਕ ਅੱਧੀ ਬਚੀ ਆ, ਉਹ ਵੀ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ।
ਕਿਸੇ ਜਥੇਬੰਦੀ ਨੇ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪੁੱਜਾ ਹੁਣ ਤੱਕ?
ਕੋਈ ਨਹੀਂ, ਅਜੇ ਇੱਥੇ ਡੇਰੇ ਤੇ ਨਹੀਂ ਆਇਆ। ਆਉਂਦੇ ਰਹੇ ਪਿੰਡ ਫਿਰ ਕੇ ਚਲ ਜਾਂਦੇ ਰਹੇ ਨੇ, ਡੇਰਿਆਂ ਤੇ ਲੰਘਾ ਹੀ ਨਹੀਂ। ਤੁਹਾਨੂੰ ਪਤਾ ਹੀ ਅੱਜ ਤੁਸੀਂ ਲੰਘ ਕੇ ਆਏ, ਕਿੱਦਾਂ ਲੰਘ ਕੇ ਆਏ। ਕੱਲ ਦੀ ਜੇਸੀਬੀ ਲੱਗੀ ਹੈ, ਕੱਲ ਦਾ ਲਾਂਘਾ ਬਣਾਉਣ ਡਏ ਮਾੜਾ ਮੋਟਾ। ਹੁਣ ਭਾਵੇਂ ਕੋਈ ਪਹੁੰਚੇ, ਅਜੇ ਤੱਕ ਨਹੀਂ ਪਹੁੰਚਿਆ ਕੋਈ।
ਜਾਣੀ ਕਿ ਡੰਗਰ ਅਜੇ ਵੀ ਭੁੱਖੇ ਤੇ ਕੋਈ ਪਸ਼ੂ ਨੂੰ ਚਾਰਾ ਵਗੈਰਾ ਨਹੀਂ ਬਚਿਆ?
ਨਾ ਤੂੜੀ ਤਾੜੀ ਕੁਛ ਨਹੀਂ ਬਚਿਆ, ਕੋਈ ਚਾਰਾ ਨਹੀਂ ਬਚਿਆ। ਫੀਡ ਥੋੜੀ ਜਿਹੀ ਮਿਲੀ ਸੀ, ਉਹ ਗਤਾਵਾ ਗਤੂਵਾ ਕਰਦੀ ਵੀ ਖਾ ਤੂੜੀ ਤਾੜੀ ਆ ਇੱਥੇ ਹੈ ਥੋੜੀ ਜਿਹੀ, ਉਹ ਪਾ ਪੂ ਕੇ।
ਕੀ ਮੰਗ ਕਰਦੇ ਕੋਈ?
ਅਸੀਂ ਮੰਗ ਕਰਦੇ ਹਾਂ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਹੈ, ਸਾਨੂੰ ਘਰ ਜੱਥੇ ਸਾਨੂੰ ਥੋੜਾ ਬਹੁਤਾ ਮਿਲ ਜਾਵੇ ਤੇ ਚਲੋ ਅਸੀਂ ਬਣਾ ਸਕੀਏ ਫਿਰ।
ਨੁਕਸਾਨ ਬਹੁਤ ਹੋਇਆ, ਫਸਲਾਂ ਖਰਾਬ ਹੋਈਆਂ ਸਾਰਿਆਂ ਦੇ ਨਾਲ ਹੀ ਆ, ਪਰ ਜਿਹੜੇ ਡੰਗਰ ਰੁੜੇ ਆ ਨਾ, ਇਹ ਸਾਨੂੰ ਵੱਖਰੀ ਮਾਰ ਪਈ ਹੈ।
ਕਿੰਨੇ ਡੰਗਰ ਰੁੜ ਗਏ?
ਦੋ ਗਾਵਾਂ ਸੀ, ਇੱਕ ਵੈੜ ਸੀ, ਇੱਕ ਮੱਝ ਸੀਗੀ। ਛੋਟੇ ਛੋਟੇ ਜਵਾਕ ਹਨ ਤਿੰਨ, ਤੇ ਉਹਨਾਂ ਚ ਕੋਈ ਨਹੀਂ ਬਚਿਆ। ਆਪ ਹੀ ਨਿਕਲ ਨੁਕਲ ਕੇ ਮਸਾਂ ਗਏ ਆ ਬਾਅਦ ਚ।
ਤੁਸੀਂ ਇਸ ਤੋਂ ਮੌਕੇ ਤੇ ਮੌਜੂਦ ਸੀ ਉਦੋਂ?
ਹਾਂਜੀ, ਮੈਂ ਇੱਥੇ ਹਾਂ ਮੌਕੇ ਤੇ।
ਭਾਲ ਕੀਤੀ ਫਿਰ ਪਸ਼ੂਆਂ ਦੀ ਆਪਣੇ?
ਨਹੀਂ, ਸਾਡੇ ਹੁੰਦੇ ਸਾਨੂੰ ਰੱਸੇ ਉੱਡਣੇ ਪਏ, ਵੇਖਿਆ ਵੀ ਇਹ ਨਹੀਂ ਬਚਣੇ, ਕਿਉਂਕਿ ਇਹਨਾਂ ਥਾਵਾਂ ਤੇ 11-11 ਫੁੱਟ ਪਾਣੀ ਹੋ ਗਿਆ ਤੇ ਪੈਲੀਆਂ 'ਚ ਤੁਸੀਂ ਹਿਸਾਬ ਲਓ ਕਿੰਨਾ ਹੋਏਗਾ ਚੜ੍ਹਦੇ ਪਾਣੀ 'ਚ। ਫਿਰ ਇਹਨਾਂ ਕੋ ਪਤਾ ਲੱਗ ਗਿਆ ਸੀ ਕਿ ਹੁਣ ਬਚਾਅ ਕੋਈ ਨਹੀਂ ਹੋਣਾ।
ਜਾਂ ਤੁਸੀਂ ਆਪਣੀ ਜਾਨ ਬਚਾਈ, ਹੁਣ ਸੋਚਿਆ ਚਲੋ ਪਸ਼ੂ ਜੇ ਕਿਤੇ ਲੱਗ ਜਾਣਾ, ਟਿਕਾਣੇ ਲੱਗ ਜਾਣ। ਹਾਂ।
ਹਾਂਜੀ, ਲੱਭਦੇ ਰਹੇ ਆ, ਫਿਰ ਪਤਾ ਲੱਗਾ ਵੀ ਮਰ ਗਏ ਆ। ਬਹੁਤ ਪਸ਼ੂ ਮਰੇ ਆ, ਪਿੱਛੋਂ ਹੀ ਮਰੇ ਬੜੇ ਆਏ ਆ।
ਜਥੇਬੰਦੀਆਂ ਬਹੁਤ ਆ ਰਹੀਆਂ ਨੇ।
ਹਾਂਜੀ।
ਜਥੇਬੰਦੀਆਂ ਤੁਹਾਡੇ ਤੱਕ ਆਈਆਂ, ਕੋਈ ਪਹੁੰਚੀਆਂ ਤੁਹਾਡੇ ਤੱਕ?
ਨਹੀਂ, ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਰਾਹ ਬਹੁਤ ਮਾੜੇ ਹੋ ਗਏ ਆ, ਕਈਆਂ ਥਾਵਾਂ ਤੋਂ ਪਾੜ ਪੈ ਗਿਆ। ਹੁਣ ਦੇ ਆ ਸੰਗਤ ਲੱਗੀ ਆ, ਬਣ ਰਹੇ ਆ।
ਹੁਣ ਤੇ ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਹੋਣਾ, ਅੱਗੇ ਦੁੱਧ ਦੁੱਧ ਵੇਚ ਕੇ ਗੁਜ਼ਾਰਾ ਕਰਦੇ।
ਬਿਲਕੁਲ ਜੀ ਬਿਲਕੁਲ, ਬਹੁਤਾ ਕੋਈ ਲੰਮ ਲੇਟ ਨਹੀਂ ਆ, ਮਸਾਂ ਟਾਈਮ ਪਾਸ ਹੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਾਂ ਜਥੇਬੰਦੀਆਂ ਤੋਂ?
ਅਸੀਂ ਆਨੇ ਵੀ ਸਾਡੀ ਕੋਈ ਮਦਦ ਹੋਣੀ ਚਾਹੀਦੀ ਆ, ਤੇ ਜੋ ਸੱਚਾਈ ਆ ਉਹ ਤੁਹਾਡੇ ਸਾਹਮਣੇ ਤੁਸੀਂ ਵੇਖ ਲਈ ਆ। ਇਹ ਬਣਿਆ ਸੀ ਉਸ ਖੁਰਲੀ ਬਣੀ ਸੀ, ਪੱਕੀ ਖੁਰਲੀ ਬਣੀ ਆ, ਉੱਥੇ ਹਾਂ ਡੰਗਰ ਬੱਝੇ। ਇੱਕ ਲੱਕੜ ਦੀ ਖੁਰਲੀ ਲਿਆ ਕੇ ਰੱਖੀ, ਉਹ ਰੁੜ ਗਈ ਆ।
ਤੇ ਉਹਦੇ ਨਾਲ ਡੰਗਰ ਬੜੇ ਪਿਆਰੇ ਹਨ, ਬੜੇ ਰੀਝ ਨਾਲ ਰੱਖੇ ਹਨ। ਤੇ ਉਹ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਰਹੀ, ਫਿਰ ਸੱਜਣਾ ਮਿੱਤਰਾਂ ਦਾ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ ਦਿੱਤਾ ਵੀ ਤਗੜੇ ਹੋ, ਕੋਈ ਗੱਲ ਨਹੀਂ, ਫੈਸਲਾ ਹੋ ਜਾਊਗਾ ਸਭ ਕੁਛ।